ਚਾਲੀ ਸਾਲ ਯਾਨੀ ਕਿ ਚਾਰ ਦਹਾਕੇ ਹੋ ਗਏ ਨੇ। ਬਹੁਤ ਲੰਮਾ ਅਰਸਾ, ਬਹੁਤ ਲੰਮਾ ਸਮਾਂ ਹੁੰਦਾ ਹੈ ਕਿਸੇ ਵੀ ਯਾਦ ਨੂੰ, ਖਾਸ ਕਰ ਕੌੜੀ ਯਾਦ ਨੂੰ ਇਸ ਤਰੀਕੇ ਨਾਲ ਮਨ ਮਸਤਕ ਵਿੱਚ ਸਮੋ ਕੇ ਰੱਖਣਾ। ਜੂਨ ਦਾ ਮਹੀਨਾ ਸ਼ੁਰੂ ਹੁੰਦੇ ਸਾਰ ਸੰਨ ਉੱਨੀ ਸੌ ਚੁਰਾਸੀ ਦੇ ਉਹ ਮੰਦਭਾਗੇ ਦਿਨ ਵੀ ਨਾਲੋਂ ਨਾਲ ਅੱਖਾਂ ਮੂਹਰੇ ਆ ਖੜ੍ਹਦੇ ਨੇ, ਜਦੋਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਤੇ ਫੌਜੀ ਹਮਲੇ ਦੀ ਕਾਰਵਾਈ ਸ਼ੁਰੂ ਹੋਈ ਸੀ ਅਤੇ ਜੂਨ ਦੇ ਮਹੀਨੇ ਦੇ ਪਹਿਲੇ ਦਿਨ ਦੇ ਨਾਲ ਹੀ ਸ਼ਹੀਦੀਆਂ ਦਾ ਉਹ ਦੌਰ ਵੀ ਸ਼ੁਰੂ ਹੋ ਗਿਆ ਸੀ। ਪਹਿਲੀ ਜੂਨ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਘੱਲੂਘਾਰੇ ਦਾ ਹਫ਼ਤਾ, ਪਰ ਉਹ ਯਾਦ ਅੱਜ ਵੀ ਇੱਕ ਚੀਸ ਬਣ ਕੇ ਸਿੱਖ ਸੰਗਤਾਂ ਦੇ ਮਨਾਂ ਵਿੱਚ ਚੁੱਭਦੀ ਹੈ। ਹਰ ਸਾਲ ਜੂਨ ਮਹੀਨੇ ਦੇ ਸ਼ੁਰੂ ਵਿੱਚ ਇਹਨਾਂ ਦਿਨਾਂ ਦੀ ਯਾਦ ਨੂੰ ਧਿਆਨ ਵਿੱਚ ਰੱਖਦੇ ਹੋਏ ਸਮਾਗਮ ਹੁੰਦੇ ਨੇ ਅਤੇ ਪਾਠ ਆਰੰਭ ਹੁੰਦੇ ਨੇ। ਭੋਗ ਪਾਉਣ ਉਪਰੰਤ ਘੱਲੂਘਾਰਾ ਹਫ਼ਤਾ ਦੇ ਸਮਾਗਮ ਅਤੇ ਗੱਲ ਚੱਲਦੀ ਹੈ। ਇਸ ਮੌਕੇ ਹਰ ਸਾਲ ਦੀ ਰਵਾਇਤ ਵਾਂਗ ਸ਼ਹੀਦ ਦੇ ਪਰਿਵਾਰਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਰਦਾਸ ਕੀਤੀ ਜਾਂਦੀ ਹੈ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਹਰੇਕ ਵਰ੍ਹੇ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਇਸ ਮੌਕੇ ਹਾਜ਼ਰੀ ਭਰੀ ਜਾਂਦੀ ਹੈ ਅਤੇ ਨਾਲ ਦੀ ਨਾਲ ਉਹਨਾਂ ਦਿਨਾਂ ਦੇ ਘਟਨਾਕ੍ਰਮ ਦੌਰਾਨ ਜ਼ਖਮੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਦਰਸ਼ਨ ਵੀ ਸੰਗਤ ਨੂੰ ਕਰਵਾਏ ਜਾਂਦੇ ਨੇ, ਜੋ ਕਿ ਐਤਕੀ ਸਾਲ ਵੀਹ ਸੌ ਚੌਵੀ ਵਿੱਚ ਛੱਬੀ ਮਈ ਤੋਂ ਹੀ ਕਰਵਾਏ ਜਾ ਰਹੇ ਨੇ। ਪਹਿਲੀ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਦਰਬਾਰ ਸਾਹਿਬ ਉੱਤੇ ਭਾਰਤੀ ਫੌਜ ਵੱਲੋਂ ਟੈਂਕਾਂ ਤੇ ਤੋਪਾਂ ਨਾਲ ਹਮਲਾ ਸ਼ੁਰੂ ਕੀਤਾ ਗਿਆ ਸੀ। ਦਰਬਾਰ ਸਾਹਿਬ ਦੇ ਆਸ-ਪਾਸ ਸੀ ਆਰ ਪੀ ਐਫ ਅਤੇ ਬੀ ਐਸ ਐਫ ਵੱਡੀ ਗਿਣਤੀ ਵਿੱਚ ਤਾਇਨਾਤ ਸਨ ਅਤੇ ਕੰਪਲੈਕਸ ਦੇ ਅੰਦਰ ਮੌਜੂਦ ਸਿੰਘਾਂ ਵੱਲੋਂ ਇਸ ਦਾ ਡਟ ਕੇ ਜਵਾਬ ਵੀ ਦਿੱਤਾ ਗਿਆ ਸੀ। ਇਸੇ ਕਾਰਵਾਈ ਦੇ ਪਹਿਲੇ ਸ਼ਹੀਦ ਸਨ ਭਾਈ ਮਹਿੰਗਾ ਸਿੰਘ, ਜਿਨ੍ਹਾਂ ਦਾ ਸ਼ਹੀਦੀ ਦਿਨ ਮਨਾਇਆ ਜਾਂਦਾ ਹੈ ਅਤੇ ਇਸ ਹਮਲੇ ਦੇ ਪਹਿਲੇ ਸ਼ਹੀਦ ਵਜੋਂ ਦੀਵਾਨ ਸਾਹਿਬ ਮੰਜੀ ਹਾਲ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਸੰਨ ਉੱਨੀ ਸੌ ਚੁਰਾਸੀ ਦੇ ਉਸ ਫੌਜੀ ਹਮਲੇ ਨੂੰ ਅਤੇ ਹਰ ਸਾਲ ਰਵਾਇਤ ਦੇ ਮੁਤਾਬਕ ਇਹਨਾਂ ਦਿਨਾਂ ਦੌਰਾਨ ਸ਼ਹੀਦਾਂ ਨੂੰ ਚੇਤੇ ਵੀ ਕੀਤਾ ਜਾਂਦਾ ਹੈ, ਇਨਸਾਫ ਦੀ ਵੀ ਗੱਲ ਹੁੰਦੀ ਹੈ ਅਤੇ ਇਹਨਾਂ ਘਟਨਾਵਾਂ, ਖਾਸ ਕਰ ਫੌਜੀ ਹਮਲੇ ਦੀ ਡੂੰਘੀ ਪੀੜ ਵੀ ਮਹਿਸੂਸ ਕੀਤੀ ਜਾਂਦੀ ਹੈ।